ਗੁਰੂ ਪਿਆਰੀ ਗੁਰਸਮਾਣੀ ਗੁਰਦੁਆਰੀ ਸਾਸੰਗਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਮਨ ਅਜ ਬਗੋ ਬਗ ਹੈ ਸਿੰਘ ਮੈਂ ਨਾਇ ਰੱਬੀ ਰੂਪ ਬਨਜ ਯਾਦਾਂ ਪੁਰਾਣੀਆਂ ਵੀ ਹੋਈਆਂ ਨਮੀਆਂ ਵੀ ਹੋਈਆਂ ਇੱਕ ਗੱਲ ਮੈਂ ਨਮੀ ਪੀੜੀ ਨੂੰ ਬੇਨਤੀ ਰੂਪੇ ਪਿਆਰ ਸਹਿਤ ਕਹਿਣੀ ਚਾਹਨਾ ਸਿੱਖ ਕੌਮ ਸ਼ੇਰਾਂ ਦੀ ਕੌਮ ਬਾਦਰਾ ਸੂਰਮਾ ਯੋਧਿਆਂ ਦੀ ਕੌਮ ਬਾਬੇ ਨਾਮ ਤੋਂ ਲੈ ਕੇ ਦਸ਼ਮੇਸ਼ਪੇਟਾ ਤੱਕ ਦੁਨੀਆ ਦੇ ਇਤਿਹਾਸ ਚ ਥਾਂ ਬਣਾਈਨ ਬੈਠਿਆ ਐਨੰ ਅੰਗਰੇਜ਼ ਜੀ ਕਹਿੰਨੇ ਚੈਰਿਟੀ ਵਿਗਨ ਲੈਟ ਹੋਮ ਘਰੋਂ ਜੋ ਸਿੱਖਿਆ ਮਿਲਣੀ ਹੈ ਉਹ ਬਾਹਰ ਫੇੜਣੀ ਆ ਆਹ ਨਾਲੇ ਜਾਨਨੀ ਨੂੰ ਪੀ ਦੀ ਨੂੰ ਜੀ ਦੀ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ ਸੁਰਮਿਆ ਯੋਲਿਓ ਬਾਰੋ ਬੁੱਧੀ ਜੀਵਿਓ ਸਿਆਣਿਓ ਕਮਨ ਸੁਭਾਵੋ ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ ਨਾਮ ਸਿਮਰਨ ਦਸ਼ਮੇਸ਼ ਬਿੱਦੂ ਦੇ ਪੁੱਤਰ ਬਾਬੇ ਨਾਨਕ ਰੇਲਾ ਰੌਂਡ ਸਬੂਤ ਦਿਓ ਮੇਰੇ ਜਾਨੋ ਬਿਠਿਓ ਕੰਮ ਨੂੰ ਜਾਂਦੀ ਬਲ ਬਟਾਓ ਕਲਪਨ ਮੰਨੋ ਟੀਮ ਮੰਨੋ ਕੰਗਿਆ ਖੇਡਾਂ ਖੇਡੋ ਜਿਹੜਾ ਖੇਡ ਦੇ ਮਨਾਂ ਤਜਦਨ ਸਹਿ ਗਿਆ ਨਾ ਉਹ ਹਰ ਮਨਾਂ ਚ ਫਟੇ ਪਉਣ ਲੱਗ ਗਈ। ਇਹਨਾਂ ਕੋਈ ਕਹਿੰਦਾ ਹੋਇਆ ਖੇਮਾ ਨਰਜਾ ਤੇ ਕ ਇੱਕ ਅੱਖਰ ਫੇਰ ਬਟਾਉਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜਿੱਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੀ ਤੇ ਹੰਕਾਰ ਕੀ ਇਹ ਤਾਂ ਨਮਾਣਿਆ ਦਾ ਮਾਣ ਕਾਮ ਨੂੰ ਸੰਭਾਲੋ ਤੁਸੀਂ ਕਾਮ ਦੇਹਿ ਰਹੇ ਹੋ ਇਹਦੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ ਰੁਪਈਆਂ 'ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਪੇ ਬ੍ਰਿ ਸੇਵਾ ਕਰੋ ਕਾਮ ਨੂੰ ਜਾਂ ਡਿਡਾ ਮੋਨ ਖਾਓ ਇਤਿਹਾਸ ਵਿੱਚ ਦੇ ਦੇਜਾ ਦਿੱਦੇ ਮੋਮਬਲੋਂ ਨਾਉਂ ਰਿਹਾ ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ ਤੇ ਉਹਨਾਂ ਨੇ ਪੈਰ ਤੇ ਪੈਰ ਧੜਕੇ ਆਜ਼ਾਦੀ ਵਾਸਤੋਂ ਬਲੋ ਬਾਈਕ ਜੀ ਕਾ ਕਾਰਤਾ ਬਾਈਕ ਜੀ ਕੇ ਖਤੇ ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ ਅੱਜ ਇਹ ਜੀ ਸ਼ਖਸੀਅਤ ਬਾਪੂ ਸੂਰਤ ਸਿੰਘ ਜੋ ਕਿ 8 ਸਾਲ ਦੇ ਪਿਛਲੇ 8 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਣਛਣ ਤੇ ਬੈਠੇ ਨੇ ਬਾਪੂ ਸੂਰਤ ਸਿੰਘ ਹੀ ਨੇ ਜਿਨ੍ਹਾਂ ਨੇ ਸਾਰਾਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ ਇਹਨਾਂ ਨੂੰ ਕੀ ਸੇ ਲੈਣੀ ਚਾਹੀਦੀ ਹੈ ਬਾਪੂ ਸੂਰਜ ਸਿੰਘ ਜੀ ਤੋਂ ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਹੈ ਕਿਸ ਤਰੀਕੇ ਦੀ ਰੂਪਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ ਯੂਥ ਦੀ ਉਹਦੇ ਲਈ ਅੱਜ ਬਾਪੂ ਸੂਰਜ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਇਆ ਤੇ ਬਾਪੂ ਸੂਰਜ ਸਿੰਘ ਜੀ ਤੋਂ ਸੁਝਾਅ ਲੈਣਾ ਹੈ ਇਹਨੇ ਅਨਮੁੱਲੇ ਬੋਲ ਬਾਪੂ ਸੂਰਜ ਸਿੰਘ ਜੀ ਦੇ ਕਿ ਇੱਕ ਜੁਟ ਓਕੇ ਜੇ ਤੁਸੀਂ ਕੋਈ ਜੰਗ ਛੇੜੂਗੇ ਗੁਰੂ ਸਾਹਿਬ ਦੇ ਆਸਰੇ ਨਾਲ ਹਰੇਕ ਜੰਗ ਜਿੱਤੀ ਜਾ ਸਕਦੀ ਹੈ ਜਿੱਥੇ ਜਿ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ ਪੰਜਾਬ ਤੇ ਪੰਜਾਬੀ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਆ ਉਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਨ੍ਹਾਂ ਦਾ ਪੂਰਾ ਜੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜੇ ਰੱਖਿਆ ਜਾਵੇ ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਦੀ ਬੰਦੀ ਸਿੰਘਾਂ ਦੀ ਰਿਹਾਈ ਦੀ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤੇਗੜ ਸਾਹਿਬ ਹੋ ਲੈ ਕੇ ਮੁਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ ਮੁਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਭਾਵੇਂ ਵੱਖ-ਵੱਖ ਜਥੇਬੰਦੀਆਂ ਸਾਰੀ ਸਿਆਸੀ ਪਾਰਟੀਆਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪ ਦੀ ਸੇਵਾ ਕਰ ਰਿਹਾ ਹੈ ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨਾਮ ਦੇ ਵਜੋਂ ਵੀ ਮੈਂ ਬਾਪੂ ਸੁਰਜ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਿਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਪੇਟਾ ਅਸੀਂ ਆਪ ਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਦੀ ਨਿਗਾਹ ਹੁਣ ਤੁਹਾਡੇ ਤੇ ਹੈ ਬਹੁਤ ਤਰੀਕੇ ਦੀਆਂ ਗੁੱਚੀ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ ਪਰ ਜੇ ਇੱਕ ਜੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲਾ ਹਿੱਲ ਚੁੱਕਿਆ ਜੇ ਆਪਾਂ ਏਸੀ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ ਜਿੱਤ ਆਪਣੀ ਹੋਊਗੀ ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ ਆਪਾਂ ਨੂੰ ਕੋਈ ਨਹੀਂ ਹਰਾ ਸਕਦਾ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ ਗੁਰੂ ਸਾਹਿਬ ਆਪਣੇ ਪਿੱਛਤੇ ਨੇ ਆਪਾਂ ਇੱਕ ਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ